ਠੀਕ ਹੈ, ਯਾਨੀ ਕਿ ਇੱਕ ਦਿਨ 'ਚ ਮੰਨ ਲਓ ਵੀ 100 ਕੁ ਕਿਲੋਮੀਟਰ ਤਾਂ ਪੱਕਾ ਹੀ ਆ।
100 ਕਿਲੋਮੀਟਰ ਤਾਂ ਨਿੱਤ ਪਈ ਜਾਂਦਾ ਗਾ।
ਠੀਕ।
ਜੇ ਆਪਾਂ ਦੇਖੀਏ, ਕਈ ਵਾਰੀ ਘੱਟ, ਕਈ ਵਾਰੀ ਵੱਧ ਵੀ ਨਿਕਲ ਜਾਂਦੀ ਹੈਗੀ।
ਅੱਛਾ ਜੀ।
ਹਾਂ, 100 ਕਿਲੋਮੀਟਰ ਤਾਂ ਬੰਦਾ ਕੱਢ ਹੀ ਲੈਂਦਾ ਆਰਾਮ ਨਾਲ।
ਠੀਕ ਹੈ ਜੀ। ਇਹ ਖਾਲਸਾ ਜੀ ਚੱਲੇ ਆ ਜੀ ਪੰਜ ਤਖਤਾਂ ਦੀ ਯਾਤਰਾ ਤੇ, ਤੇ ਦੋ ਤਖਤ ਇਹਨਾਂ ਦੇ ਦਰਸ਼ਨ ਹੋ ਗਏ ਆ ਜੀ, ਤੇ ਤਿੰਨ ਰਹਿ ਗਏ ਆ ਜੀ। ਤੇ ਇਹਨਾਂ ਦੀ ਯਾਤਰਾ ਜਿਹੜੀ ਆ ਅੱਗੇ ਵੀ ਕਰ ਚੁੱਕੇ ਆ ਇਹ, ਜਿੱਦਾਂ ਤਿੰਨ ਚਾਰ ਵਾਰੀ ਕਿ?
ਚਾਰ ਵਾਰੀ।
ਚਾਰ ਵਾਰੀ ਕਰ, ਪੰਜਵੀਂ ਯਾਤਰਾ ਇਹਨਾਂ ਦੀ ਇਹ। ਤੇ ਆਪਣੇ ਪੰਜਾਬ ਤੋਂ ਨਹੀਂ ghuddasingh cycle ਤੇ ਚਲਾਉਂਦੇ ਹੁਣ ਇਸ ਟਾਈਮ ਉਹ ਅਫਰੀਕਾ 'ਚ ਆ।
ਅੱਛਾ।
ਮੇਰਾ ਵੀ ਕਈ ਵਾਰ ਬੜਾ ਦਿਲ ਕਰਦਾ ਹੁੰਦਾ ਵੀ ਅਸੀਂ ਕੋਈ ਯਾਤਰਾ ਇੱਦਾਂ ਕਰਾਂ।
ਸਪੋਰਟ ਦੀ ਤਾਂ ਗੱਲ ਐਂ ਹੁੰਦੀ ਹੈਗੀ ਵੀ ਜੇ ਆਪਾਂ ਦੇਖੀਏ ਕੁਛ ਕੰਮ ਜਾਣੀ ਹੁੰਦੇ ਤਾਂ ਜ਼ਿਆਦਾ ਘਰਦਿਆਂ ਦੀ ਸਪੋਰਟ ਨਾਲ।
ਹਾਂਜੀ, ਹਾਂਜੀ, ਹਾਂਜੀ।
ਪਰ ਜੇਕਰ ਆਪਾਂ ਦੇਖੀਏ ਟਰੈਵਲਿੰਗ ਸਾਈਕਲ ਦੀ ਹੈ ਜਿਹੜੀ, ਹਾਂਜੀ, ਇਹਦੇ ਨੂੰ ਬਾਹਲੀ ਸਪੋਰਟ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ ਇਹਦੇ 'ਚ।
ਅੱਛਾ ਜੀ।
ਇਹ 'ਚ ਬਸ ਆਪਣੇ ਕੰਮਕਾਜ ਹੀ ਬਸ ਸਹੀ ਹੋਣੇ ਚਾਹੀਦੇ, ਜਿਵੇਂ ਮੰਨ ਲਓ ਵੀ ਘਰੇ ਆ ਗਏ।
ਹਾਂਜੀ, ਹਾਂਜੀ, ਵੀ ਮਤਲਬ ਟੈਨਸ਼ਨ ਫ੍ਰੀ ਹੋਏ।
ਆਪਾਂ ਨਾ ਵੀ ਆਪਾਂ ਹੋਈਏ, ਆਪਣੇ ਬਾਅਦ 'ਚ ਵੀ ਆਪਣੇ ਕੰਮ ਹੁੰਦੇ
ਹੁੰਦੇ ਰਹਿਣ, ਹੁੰਦੇ ਰਹਿਣ। ਹਾਂਜੀ, ਹਾਂਜੀ।
ਹਾਂ, ਦੇਣਾ ਲੈਣਾ ਤਾਂ ਹੁਣ ਮੈਂ ਵੀ ਕਰਦਾ, ਮੇਰੇ ਕੋਲੇ ਘਰ ਦਾ ਸਾਰਾ ਲੈਣਾ ਦੇਣਾ, ਪਰ ਮੈਂ ਫੋਨ ਤੇ ਹੀ ਕਰ ਦਿੰਦਾ ਬੈਠਾ।
ਹਾਂਜੀ, ਹਾਂਜੀ। ਤੇ ਉੱਦਾਂ ਇਹ ਸਕੂਨ ਮਿਲਦਾ ਤਾਂ ਨਹੀਂ ਇਹ ਆਪਣੇ ਆ ਸਾਈਕਲ ਤੇ, ਕਿਉਂਕਿ ਹੁਣ ਤੁਸੀਂ ਜਾਂਦੇ ਆ ਕਿੱਥੇ ਗੱਡੀ ਜਾਂ ਮੋਟਰਸਾਈਕਲ ਨੇ ਆਪਾਂ ਤੇਜ਼ ਲੰਘ ਜਾਣਾ, ਕਿੱਥੇ ਆਪਾਂ ਦੇਖਦੇ ਜਾਣਾ ਸਾਰੇ ਵੀ।
ਹਾਂ, ਹਾਂ, ਹਾਂ। ਇਹਦੇ ਨਾਲ ਐਂ ਹੈਗਾ, ਬੱਸ ਤੇ ਵੀ ਜਾ ਸਕਦਾ ਬੰਦਾ, ਟ੍ਰੇਨ ਤੇ ਵੀ, ਕਾਸੇ ਤੇ ਵੀ ਜਾ ਸਕਦਾ, ਸਾਧਨ ਬਹੁਤ ਬਣ ਗਏ ਹੁਣ ਤਾਂ।
ਹਾਂਜੀ। ਹਾਂਜੀ।
ਪਰ ਜਦੋਂ ਸਾਈਕਲ ਤੇ ਜਾਣਾ ਹੈਗਾ, ਸਾਈਕਲ ਤੇ ਆਪਾਂ ਨੂੰ ਕੱਲੀ ਕੱਲੀ ਚੀਜ਼, ਕਈ ਬੰਦਿਆਂ ਨੂੰ ਬੁਲਾਉਣਾ, ਮੋਟਰਸਾਈਕਲ ਤੇ ਬੰਦਾ 20-20, 30-30 ਕਿਲੋਮੀਟਰ ਬਾਅਦ ਪੈਰ ਲਾਉਂਦਾ।
ਲਾਉਂਦਾ।
ਇਹਦੇ ਤੇ ਅਗਲਾ 5-7 ਕਿਲੋਮੀਟਰ ਬਾਅਦ ਬੰਦੇ ਨੂੰ ਬੁਲਾਉਂਦਾ ਹੀ ਬੁਲਾਉਂਦਾ ਸਾਈਕਲ।
ਹਾਂਜੀ।
ਇਹ ਚੀਜ਼ਾਂ ਦਾ ਫਰਕ ਪੈ ਜਾਂਦਾ।
ਠੀਕ ਹੈ।
ਬਾਕੀ ਹੌਲੀ ਹੌਲੀ ਜਿਹੜਾ ਸਫ਼ਰ ਕਰਨਾ ਸਵਾਦ ਹੀ।
ਹਾਂਜੀ। ਤੇ ਉੱਦਾਂ ਐਸਟੀਮੇਟ ਕਿੰਨੇ ਕੁ ਟਾਈਮ ਦਾ ਆਪਣਾ ਜਦੋਂ ਕੰਪਲੀਟ ਹੋ ਜਾਊ?
ਪਹਿਲਾਂ ਮੈਂ 51 ਦਿਨਾਂ 'ਚ ਕਰਦਾ ਸੀ, ਪਰ ਐਤਕੀ ਮੇਰਾ ਜ਼ਿਆਦਾ ਲੱਗੂਗਾ ਟਾਈਮ। ਐਤਕੀ ਮੈਂ ਕੁਛ ਹੋਰ ਅਯੁੱਧਿਆ ਹੋ ਗਿਆ, ਉਜੈਨ ਹੋ ਗਿਆ, ਸ਼ਿਰਡੀ ਹੋ ਗਿਆ, ਇਹ ਸਾਰੇ ਘੁੰਮ ਕੇ।
ਘੁੰਮ ਕੇ ਆਏ, ਠੀਕ।
ਐਤਕੀ ਮੇਰਾ ਟਾਈਮ ਇੱਕ ਮਹੀਨਾ ਹੋਰ ਲੱਗ ਜਾਣਾ। ਪਹਿਲਾਂ ਮੈਂ 51 ਦਿਨਾਂ 'ਚ ਜਾਂਦਾ, ਐਤਕੀ ਮੰਨ ਲਓ ਵੀ ਪੌਣੇ ਕੁ 3 ਮਹੀਨੇ।
ਲੱਗ
ਇੰਨਾ ਟਾਈਮ।
ਠੀਕ। ਤੇ ਇਹਦਾ ਮਤਲਬ ਆਪਣਾ ਖਾਣ ਪੀਣ ਦਾ ਜਿੱਦਾਂ ਹੋ ਗਿਆ ਤੇ ਨਹੀਂ ਤਾਂ ਫਿਰ ਗੁਰਦੁਆਰੇ?
ਨਹੀਂ, ਨਹੀਂ, ਆਪਣੇ ਪੰਜਾਬ 'ਚ ਤਾਂ ਗੁਰੂ ਘਰਾਂ ਦੇ ਵਿੱਚ ਹੁੰਦਾ ਗਾ। ਜਦੋਂ ਬਾਹਰ ਜਾਂਦੇ ਆ, ਫਿਰ ਉਹ ਜਿਹੜੀ ਜਾਣ ਪਹਿਚਾਣ ਬੰਦੇ, ਜਦੋਂ ਹਰੇਕ ਸਾਲ ਜਾਂਦਾ ਗਾ, ਉਹਦੀ ਬਣ ਜਾਂਦੀ ਹੈ। ਮੇਰੀ ਜਾਣ ਪਹਿਚਾਣ ਵਧੀਆ ਬਣੀ ਹੋਈ ਹੈ। ਤੇ ਮੈਨੂੰ ਤਾਂ ਕਦੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆਈ ਹੋਈ ਨਹੀਂ ਹੈ।
ਠੀਕ ਹੈ।
ਧੁਰ ਤੋਂ ਧੁਰ ਤੱਕ ਕਦੇ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ।
ਠੀਕ ਹੈ। ਤੇ ਬਾਕੀ ਹੁਣ ਇਹ ਤਾਂ ਖਾਲਸਾ ਜੀ, ਇਹ ਆਪਣੇ ਬੇਰ ਸਾਹਿਬ ਇੱਧਰੋਂ ਆਉਂਦੇ ਨਾ ਸਾਰੇ ਦਰਸ਼ਨ?
ਹਾਂ, ਇੱਧਰ।
ਸੁਲਤਾਨਪੁਰ ਲੋਧੀ ਸਾਰੇ ਗੁਰਦੁਆਰੇ ਦਰਸ਼ਨ ਮੇਲੇ ਹੋ ਗਏ।
ਚੱਲਿਆ ਸੀਗਾ, ਤਰਨਤਾਰਨ ਤੋਂ ਉਰਲੇ ਪਾਸੇ ਪਿੰਡ ਹੈਗਾ ਇੱਕ, ਉੱਥੋਂ ਚੱਲਿਆ ਸੀਗਾ।
ਅੱਛਾ ਜੀ।
ਤੇ ਬਸ ਹੁਣ ਇੱਥੇ
ਹੁਣ ਤੁਹਾਡਾ ਟਾਰਗੇਟ ਲੋਹਾਰਾ?
ਲੋਹਾਰੇ ਰਹੂੰਗਾ। ਠੀਕ। ਮੈਂ ਜਾ ਕੇ ਉੱਥੇ ਉਹਦੇ ਕੱਪੜੇ ਕੁੱਪੜੇ ਧੋਊਂਗਾ ਤੇ ਕੇਸੀ ਨਹਾਊਂਗਾ।
ਹਾਂਜੀ, ਹਾਂਜੀ, ਠੀਕ, ਠੀਕ।
ਤੇ ਕੱਲ੍ਹ ਨੂੰ ਫੇਰ ਤੜਕੇ ਸੁਦੇਹਾ ਚੱਲਣਾ। ਬਾਕੀ ਆਏਂ ਆ, ਜਿੱਥੇ ਉਹਦੀ ਰਿਸ਼ਤੇਦਾਰੀ ਵੀ ਉੱਥੇ ਬੰਦਾ ਸਮਾਰ ਕੇ ਨਹਾ ਧੋ ਲੈਂਦਾ।
ਇਹ ਤਾਂ ਹੈ।
ਨਹਾਉਣ ਧੋਣ ਨੂੰ ਤਾਂ ਚਲੋ ਸਾਰੇ ਜਗ੍ਹਾ ਤੇ ਆ, ਪਰ ਜਿੱਥੇ ਉਹ ਹੋਵੇ ਉੱਥੇ ਕੱਪੜੇ ਕੁੱਪੜੇ ਹੁਣ ਧੋਤੇ ਜਾਣਗੇ, ਪ੍ਰੈਸ ਹੋ ਜਾਣਗੇ।
ਹਾਂਜੀ, ਇਹ ਤਾਂ ਹੈ, ਠੀਕ।
ਜਿਹੜੇ ਮੇਰੇ ਤਿੰਨ ਚਾਰ ਕੱਪੜੇ ਹੁਣ ਮੈਲੇ ਹੋਏ ਪਏ, ਉਹ ਸਾਰੇ ਧੋ ਧਾ ਦੇਣਗੇ।
ਬੜਾ ਵਧੀਆ ਲੱਗਾ ਜੀ ਤੁਹਾਡੇ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ ਨਾ। ਚਲੋ ਠੀਕ ਹੈ ਜੀ।
ਬਾਰ ਵਿਛੋੜਾ।
ਅੱਛਾ ਜੀ।
ਕੀਰਤਪੁਰ ਸਾਹਿਬ।
ਹਾਂਜੀ।
ਅਨੰਦਪੁਰ ਸਾਹਿਬ।
ਅੱਛਾ ਜੀ।
ਤੇ ਤਰਨਤਾਰਨ ਅੰਮ੍ਰਿਤਸਰ ਤੇ ਇੱਧਰ ਹੈ ਸੁਲਤਾਨਪੁਰ ਲੋਧੀ, ਖਡੂਰ ਸਾਹਿਬ।
ਅੱਛਾ ਜੀ।
ਤੇ ਆਪਣਾ ਆਹ ਇੱਕ ਹੋਰ ਆਉਂਦਾ ਵਿਚਾਲੇ ਗੁਰਦੁਆਰਾ ਗੋਇੰਦਵਾਲ ਸਾਹਿਬ।
ਹਾਂਜੀ, ਗੋਇੰਦਵਾਲ ਸਾਹਿਬ। ਹਾਂ, ਹੁਣ ਇੱਧਰੋਂ ਸਾਰੇ ਦਰਸ਼ਨ ਮੇਲੇ ਹੋ ਗਏ ਆ।
ਹਾਂ।
ਹੁਣ ਆਪਣੇ, ਹੁਣ ਕਿੱਧਰ ਨੂੰ ਚੱਲੇ ਜੀ?
ਹੁਣ ਮੈਂ ਦਮਦਮਾ ਸਾਹਿਬ ਜਾਊਂ।
ਅੱਛਾ ਜੀ, ਦਮਦਮਾ ਸਾਹਿਬ। ਤੇ ਉਸ ਤੋਂ ਬਾਅਦ ਆ ਕੇਸਗੜ੍ਹ ਸਾਹਿਬ?
ਨਹੀਂ, ਉੱਥੇ ਤਾਂ ਮੈਂ ਸਭ ਤਿੰਨੇ ਤਾਂ, ਦੋ ਤਖਤਾਂ ਦੇ ਦਰਸ਼ਨ ਹੋ ਗਏ, ਤੀਜੇ ਦੇ ਆਪਣੇ ਹੋ ਜਾਣੇ ਗੇ।
ਅੱਛਾ ਜੀ।
ਦਮਦਮਾ ਸਾਹਿਬ।
ਕਿੰਨਾ ਚਿਰ ਹੋ ਗਿਆ ਆਪਾਂ ਨੂੰ?
ਮੈਂ ਵਿਸਾਖੀ ਵਾਲੇ ਦਿਨ ਚੱਲਿਆ ਸੀ।
ਚੱਲਿਆ ਜੀ। ਹਾਂ। ਠੀਕ ਹੈ ਜੀ। ਤੇ
ਫੇਰ ਨੰਦੇੜ ਸਾਹਿਬ ਨੂੰ ਮੇਰੇ ਲੱਗ ਜਾਂਦੇ ਹੁੰਦੇ 15-16 ਦਿਨ।
ਅੱਛਾ ਜੀ, ਇਹ ਹੁਣ ਇਹ ਅੱਗੇ ਵੀ ਤੁਸੀਂ ਕੀਤੀ ਇਹ?
ਹਾਂ, ਮੈਂ ਚਾਰ ਦਰੀ ਪਹਿਲਾਂ ਕਰ ਚੁੱਕਿਆ, ਪੰਜਵੀਂ ਵਾਰ ਜਾ ਰਿਹਾ।
ਪੰਜਵੀਂ। ਤੇ ਨੰਦੇੜ ਸਾਹਿਬ ਨੂੰ ਕਿੰਨਾ ਟਾਈਮ ਲੱਗ ਜਾਂਦਾ ਹੈ?
ਨੰਦੇੜ ਸਾਹਿਬ ਮੈਂ ਜਾ ਵੜਦਾ ਗਾ ਦਮਦਮਾ ਸਾਹਿਬ ਤੋਂ ਚੱਲ ਕੇ 13-14 ਦਿਨਾਂ 'ਚ।
13-14 ਦਿਨਾਂ 'ਚ। ਹਾਂਜੀ। ਬਹੁਤ ਚੜ੍ਹਦੀ ਕਲਾ ਵਾਲੇ ਜੀ।
ਮੈਂ ਕਿਰਪਾ ਨਾਲ।
ਹਾਂਜੀ। ਤੇ ਹੋਰ ਕੋਈ?